ਕਿਸਾਨਾਂ ਨੂੰ ਬਿਠਾ ਕੇ ਗੱਲ ਕਰ ਰਹੇ ਹੋ, ਜਿੱਥੇ ਜਿਹੜੀਆਂ ਸਟੇਟਾਂ ਦੇ ਵਿੱਚ ਐਮਐਸਪੀ ਹੈਗੀ ਨਹੀਂ, ਜਿਹੜੇ ਲੋਕੀ, ਜਿਹੜੇ ਅਸੀਂ ਕਿਸਾਨ ਆਪਣੇ ਹੱਕਾਂ ਵਾਸਤੇ ਲੜ ਰਹੇ ਹਾਂ।
अब मेरी आपसे प्रार्थना है कि ओम का जप किया करो।
ਚਲੋ ਜੀ, ਜੋ ਇਹਨਾਂ ਨੇ ਕਿਹਾ ਕਿ ਓਮਕਾਰ ਜਪਿਆ ਕਰੋ, ਇੱਥੇ ਸਾਰੇ ਵਰਗਾਂ ਦੇ ਲੋਕ ਆ, ਸਾਰੇ ਧਰਮਾਂ ਦੇ ਲੋਕ ਆ, ਸਾਰੇ ਰਿਲੀਜਨਸ ਦੇ ਲੋਕ ਆ, ਸੋ ਸਾਨੂੰ ਸਭ ਕੁਝ ਜਪਣਾ ਚਾਹੀਦਾ ਹੈ। ਸੋ ਮੈਂ ਵਿੱਚ ਇਹ ਗੱਲ ਰਹਿ ਗਈ, ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਮੇਰਾ ਸਿੱਧਾ ਕੁਐਸਚਨ ਮੋਦੀ ਸਰਕਾਰ ਨੂੰ ਇਹੀ ਹੈ ਵੀ ਸਾਡੇ ਕਿਸਾਨ ਭਰਾ ਜਿਹੜੇ ਇੱਥੇ ਦਿੱਲੀ ਦੇ ਵਿੱਚ ਅੰਦੋਲਨ ਕਰ ਰਹੇ ਨੇ, ਜਿਹੜੇ ਸਾਡੇ ਹਰਿਆਣਾ ਦੇ, ਪੰਜਾਬ ਦੇ, ਰਾਜਸਥਾਨ ਦੇ, ਸਾਰੇ ਸਟੇਟਾਂ ਦੇ ਕਿਸਾਨ ਇੱਥੇ ਆ ਕੇ ਅੰਦੋਲਨ ਕਰ ਰਹੇ ਨੇ, ਮੋਦੀ ਜੀ ਨੇ ਇੱਥੋਂ ਦੇ ਕਿਸਾਨਾਂ ਨੂੰ ਇਨਵੀਟੇਸ਼ਨ ਦੇਣ ਬਾਰੇ ਨਹੀਂ ਸੋਚਿਆ ਵੀ ਉਹ ਇੱਥੋਂ ਦੇ ਕਿਸਾਨਾਂ ਨੂੰ ਇਨਵਾਈਟ ਕਰਕੇ ਉਹਨਾਂ ਦੇ ਨਾਲ ਵੀ ਗੱਲ ਕਰਨ, ਉਹਨਾਂ ਨੂੰ ਵੀ ਕੁਐਸਚਨ ਪੁੱਛਣ ਵੀ ਤੁਸੀਂ ਦੱਸੋ ਵੀ ਤੁਹਾ- ਤੁਸੀਂ ਕੀ ਚਾਹੁੰਦੇ ਹੋ, ਕੀ ਮੰਗ ਹੈ ਤੁਹਾਡੀ। ਸਾਨੂੰ ਉਹ ਇੱਥੇ ਠੰਡ ਦੇ ਵਿੱਚ ਠਾਰ ਰਹੇ ਨੇ ਔਰ ਉਹਨਾਂ ਕਿਸਾਨਾਂ ਦੇ ਨਾਲ ਗੱਲ ਕਰ ਰਹੇ ਨੇ ਉਹ ਜਿਨ੍ਹਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜਿਨ੍ਹਾਂ ਦੇ ਉੱਥੇ ਮੰਡੀ ਸਿਸਟਮ ਪਹਿਲੋਂ ਦਾ ਖਤਮ ਹੋ ਚੁੱਕਿਆ ਆ, ਉਹਨਾਂ ਦੇ ਹੀ ਬ- ਅ, ਜਿਹੜੇ ਕਿਸਾਨ, ਜਿਹੜੇ ਉਹ ਖਰੀਦੇ ਹੋਏ ਕਿਸਾਨ ਆ, ਜਿਨ੍ਹਾਂ ਨੂੰ ਸਿਰਫ ਉਹ ਆਪਣਾ ਸਟੇਟਮੈਂਟ ਸਹੀ ਕਰਨਾ ਚਾਹੁੰਦੇ ਆ ਸਾਰਿਆਂ ਦੇ ਸਾਹਮਣੇ ਕਿ ਅਸੀਂ ਸਹੀ ਆ, ਇਹ ਗਲਤ ਆ, ਜਿਹੜਾ ਬਿੱਲ ਅਸੀਂ ਇਹਨਾਂ ਵਾਸਤੇ ਬਣਾਇਆ ਹੈ, ਉਹ ਬਿਲਕੁਲ ਸਹੀ ਹੈ। ਮੋਦੀ ਜੀ, ਮੈਂ ਇਸ ਗੱਲ ਦਾ ਜਵਾਬ ਮੰਗਦੀ ਹਾਂ ਤੁਹਾਡੇ ਤੋਂ, ਜਿਹੜੇ ਸਾਡੇ ਇੱਥੇ ਪੰਜਾਹ ਹਜ਼ਾਰ ਤੋਂ ਉੱਤੇ ਜਿਹੜੇ ਸਾਡੇ ਬਜ਼ੁਰਗ, ਜਿਹੜੇ ਸਾਡੇ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ ਏ, ਉਸ ਕਿਸਾਨਾਂ ਦਾ ਤੁਸੀਂ ਕੀ ਦੋਗੇ ਸਾਨੂੰ? ਤੁਸੀਂ ਸਾਡੇ ਕਿਸਾਨ ਵਾਪਸ ਕਰ ਸਕਦੇ ਹੋ? ਇਸ ਸ਼- ਇਸ ਅੰਦੋਲਨ ਦੇ ਵਿੱਚ ਜੋ ਸ਼ਹੀਦੀਆਂ ਦੇ ਰਹੇ ਨੇ, ਮੇਰੇ ਬਾਪ ਨੇ ਵੀ ਬਹੁਤ ਪਹਿਲਾਂ, ਬਹੁਤ ਸਾਲ ਪਹਿਲਾਂ ਸ਼ਹੀਦੀ ਦਿੱਤੀ ਸੀਗੀ ਇਸੇ ਅੰਦੋਲਨ ਦੇ ਵਿੱਚ। ਤੁਸੀਂ ਮੇਰਾ ਬਾਪ ਵਾਪਸ ਕਰ ਦੋਗੇ? ਅੱਜ ਮੇਰੇ ਬਾਬਿਆਂ ਦੇ ਵਿੱਚ ਮੈਂ ਆਪਣਾ ਬਾਪ ਵੇਖਦੀ ਹਾਂ, ਤੁਸੀਂ ਮੇਰੇ ਬਾਬੇ ਵਾਪਸ ਕਰ ਦੋਗੇ? ਇਸ ਮੋਦੀ ਸਰਕਾਰ ਨੇ, ਇਹ ਜਿਹੀ ਸਰਕਾਰ ਦੀ ਅਸੀਂ ਆਉਣ ਵਾਲੇ ਟਾਈਮ ਤੇ ਹੁਣ ਤੱਕ ਨਹੀਂ ਦੇਖੀ ਕਿ ਇਹ ਜਿਹੀ ਸਰਕਾਰ ਨੇ ਹੱਦਾਂ ਪਾਰ ਕਰਤੀਆਂ, ਕੋਈ ਕੋਈ ਹੱਦ ਹੀ ਨਹੀਂ ਛੱਡੀ। ਬਸ ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ, ਅ- ਅ- ਅਨਮੋਲ ਅ- ਅਨਮੋਲਕ ਅੰਕਲ ਪਹਿਲੋਂ ਕਹਿ ਕੇ ਗਏ ਸੀਗੇ ਕਿ ਆਪਾਂ ਨੂੰ ਏਕਾ ਬਣਾਉਣ ਦੀ ਲੋੜ ਹੈ, ਕਿਉਂਕਿ ਇਹ ਸਰਕਾਰ ਦੇ ਵਿੱਚ ਬਹੁਤ ਜੇ ਇਹੋ ਜਿਹੇ ਲੋਕੀ ਆ ਜਿਹੜੇ ਆਪਸ ਦੇ ਵਿੱਚ ਫੁੱਟ ਪਾਉਣ ਵਾਲੀਆਂ ਗੱਲਾਂ ਕਰਦੇ ਆ। ਸਾਨੂੰ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਖੜੇ ਹੋ ਕੇ ਗੱਲਾਂ ਕਰਦੇ ਆ ਵੀ ਤੁਸੀਂ ਜਾਓ, ਅੱਗੇ ਵਧੋ, ਤੁਸੀਂ ਅ, ਬਹੁਤ ਦਿਨ ਹੋ ਗਏ ਇੱਥੇ ਬੈਠੇ ਨੂੰ, ਤੁਸੀਂ ਗ੍ਰਿਫਤਾਰੀਆਂ ਦਿਓ। ਇਹੋ ਜਿਹੇ ਲੋਕਾਂ ਨੂੰ ਪੁੱਛੋ ਜਾ ਕੇ ਕਿ ਸ਼ਾਂਤਮਈ ਅੰਦੋਲਨ, ਜੋ ਗਲਫ ਜੀ ਨੇ ਪਹਿਲੋਂ ਵੀ ਗੱਲ ਕੀਤੀ ਸੀ ਕਿ ਜੋ ਸੁਪਰੀਮ ਕੋਰਟ ਨੇ ਸਾਨੂੰ ਇੱਕ ਆਰਡਰ ਦਿੱਤਾ ਹੈ ਔਰ ਸਾਡੇ ਉੱਤੇ ਕੋਈ ਵੀ ਕਿਸੇ ਵੀ ਤਰੀਕੇ ਦੀ ਗ੍ਰਿਫਤਾਰੀ ਨਹੀਂ ਕਰ ਰਹੇ, ਕਿਉਂਕਿ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਹਾਂ। ਇਹੋ ਜਿਹੇ ਲੋਕਾਂ ਤੋਂ ਬਚੋ। ਬਸ ਆਪਣੇ ਯੂਥ ਨੂੰ ਅ, ਮੈਂ ਰਿਕੁਐਸਟ ਕਰਦੀ ਹਾਂ ਵੀ ਇਹੋ ਜਿਹੇ ਲੋਕਾਂ ਦੀਆਂ ਗੱਲਾਂ 'ਚ ਨਾ ਆਇਓ। ਜਿਸ ਤਰੀਕੇ ਦੇ ਨਾਲ ਸਾਡਾ ਸੰਘਰਸ਼ ਪੀਸਫੁਲ ਚੱਲ ਰਿਹਾ ਹੈ ਕਿਸਾਨ ਜਥੇਬੰਦੀਆਂ ਦੇ ਹੇਠ, ਆਪਾਂ ਨੂੰ ਉਹਨਾਂ ਦੇ ਨਾਲ ਹੀ ਸਲਾਹ ਕਰਕੇ ਉਹਨਾਂ ਦੇ ਨਾਲ ਹੀ ਚੱਲਣਾ ਚਾਹੀਦਾ ਆ। ਬਸ ਜਿੰਨੀ ਕੁ ਮੈਨੂੰ ਸਮਝ ਸੀਗੀ, ਜਿੰਨੀਆਂ ਕੁ ਗੱਲਾਂ ਮੈਨੂੰ ਸਮਝ ਲੱਗਦੀਆਂ ਨੇ, ਮੈਂ ਓਨਾ ਕੁ ਆ ਕੇ ਬੋਲ ਦਿੰਦੀ ਹਾਂ, ਹਨਾ। ਮੈਂ ਆਪਣਾ ਇੱਕ ਅ, ਫਰਜ਼ ਸਮਝਦੀ ਹਾਂ ਕਿ ਮੈਂ ਆਪਣੀਆਂ ਬਜ਼ੁਰਗਾਂ ਦੇ ਵਿੱਚ ਜਾਂ ਆਪਣੇ ਬਾਬਿਆਂ ਦੇ ਵਿੱਚ ਆ ਕੇ ਇਹੋ ਜਿਹੀਆਂ ਗੱਲਾਂ ਰੱਖ ਸਕਾਂ। ਸੋ ਆਖਰ ਦੇ ਵਿੱਚ ਮੈਂ ਸਿਰਫ ਇੱਕ ਗੱਲ ਹੋਰ ਕਹਿਣਾ ਚਾਹੂੰਗੀ, ਮੈਨੂੰ ਚੇਤੇ ਆ ਗਈ ਗੱਲਾਂ ਦੇ ਵਿੱਚੋਂ। ਸੋ ਪੈਪਸੀਕੋ ਵਰਗੀਆਂ ਕੰਪਨੀਆਂ ਜਿਨ੍ਹਾਂ ਨੇ ਗੁਜਰਾਤ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਤੇ ਹੀ ਇੱਕ ਕਰੋੜ ਦਾ ਮੁਆਵਜ਼ਾ ਦਾ ਕੇਸ ਕੀਤਾ ਸੀਗਾ, ਤੁਸੀਂ ਦੱਸੋ ਮੋਦੀ ਜੀ ਵੀ ਸਾਡੇ ਕਿਸਾਨਾਂ ਦੀ ਇੰਨੀ ਸੋਰਸ ਆਫ ਇਨਕਮ ਹੈਗੀ ਹੈ ਕਿ ਉਹ ਕੱਲ ਨੂੰ ਇੱਕ ਇੱਕ ਕਰੋੜ ਦਾ ਮੁਆਵਜ਼ਾ ਭਰਨਗੇ? ਤੁਸੀਂ ਉਹੋ ਹੀ ਪ੍ਰਾਈਵੇਟ ਕੰਪਨੀਆਂ ਸਾਡੇ। ਆਖਰ ਦੇ ਵਿੱਚ ਮੈਂ ਨਾਰਾ ਲਾਉਣਾ ਚਾਹੂੰਗੀ, ਕਿਸਾਨ ਮਜ਼ਦੂਰ ਏਕਤਾ, ਭਾਰਤੀ ਕਿਸਾਨ ਮਜ਼ਦੂਰ ਮਜ਼ਦੂਰ ਏਕਤਾ, ਕਿਸਾਨ ਯੂਨੀਅਨ। ਸਤਿ ਸ਼੍ਰੀ ਅਕਾਲ।